ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਮੈਂ ਤੇ ਘਰ ਗਿਆ ਤੇ ਆਂਦੇ ਇਹ ਉਹ ਬੰਬੀ ਤੇ ਗਏ ਮੁੱਢ ਵਢਾਉਣ।
ਹਾਂਜੀ ਹਾਂਜੀ।
ਤੇ
ਆਇਆ ਸੀ ਮੈਂ ਬੰਬੀ ਨੂੰ, ਆ ਡਿਆ ਸੀ ਮੁੱਢ ਵੱਢਣ ਤੇ ਮੈਂ ਚਾਹ ਦੇਣ ਆਇਆ ਸੀ ਇਹਦੀ ਭਾਊ ਦੀ।
ਅੱਛਾ।
ਹਾਂਜੀ, ਦੱਸੋ।
ਦੱਸਣਾ ਕੀ ਹੈ ਸਰਪੰਚ ਸਾਹਿਬ, ਅਸੀਂ ਤੇ ਬਹੁਤ ਖੱਜਲ ਖਰਾਬ ਹੋਣ ਡਏ ਆ।
ਹਾਂਜੀ ਹਾਂਜੀ।
ਸਾਡੇ ਨਾ ਦੋ ਜਣੇ ਆਏ ਤੇ ਉਹ ਆਂਦੇ ਵੀ ਇਹ ਘਰ ਤਾਂ ਅਸੀਂ ਖਰੀਦ ਲਿਆ ਹੈ ਤੇ ਸਾਨੂੰ ਪਤਾ ਹੀ ਨਹੀਂ, ਨਾ ਕੋਈ ਰਜਿਸਟਰੀ ਕੀਤੀ, ਨਾ ਕੋਈ ਕਾਗਜ਼ ਪੱਤਰ, ਕੋਈ ਨਹੀਂ।
ਅੱਛਾ।
ਤੇ ਉਹ ਅੱਗੋਂ ਹੀ ਉਦਾਂ ਹੀ ਕਬਜ਼ਾ ਕਰਕੇ ਬਹਿ ਗਏ, ਸਮਾਨ ਸਾਡਾ ਬਾਹਰ ਮਾਰਿਆ ਚੁੱਕ ਕੇ ਉਹਨਾਂ ਨੇ, ਤੇ ਸਾਨੂੰ ਨਹੀਂ ਪਤਾ ਵੀ ਵੀ ਸਾਡਾ ਆਹ ਕੰਮ ਹੋਣਾ ਵਾ।
ਹਾਂਜੀ।
ਅਸੀਂ ਤੇ ਅਨਭੋਲ ਰਹੇ ਆ।
ਏਦਾਂ ਹੋ- ਹੁੰਦੀ ਤੇ ਨਹੀਂ ਆ ਏਦਾਂ, ਪਰ ਨਾ ਬਜ਼ੁਰਗੋ ਤੁਸੀਂ ਪੜ੍ਹੇ ਤੇ ਨਾ ਤੁਸੀਂ ਆਪਣੇ ਬੱਚੇ ਪੜ੍ਹਾਏ, ਕੁੜੀ ਵੀ ਨਹੀਂ ਪੜ੍ਹਾਈ।
ਇੱਕ ਤੇ ਇਹਨਾਂ ਨੇ ਰਾਹ ਰੋਕਿਆ ਵਾ, ਇਹ ਨੀ ਕਿਸੇ ਬੰਨੇ ਲੱਗਦਾ ਖਲਾਰਾ ਖਾਨਾ। ਮਿਸਤਰੀ ਕਦੀ ਕਿਤੇ ਤੇ ਕਦੀ ਕਿਤੇ ਸੁੱਟਦੇ। ਨੀ ਕਬਲ, ਕਬਲ, ਆ ਵੇਖੀ ਆ ਭਲਾ ਫੋਨ ਹੀਰੇ ਦਾ ਕਿਹਦਾ ਆਉਂਦਿਆ ਵਾ?
ਹਾਂਜੀ।
ਵੇਖੀ।
ਕੋਈ ਨੀ, ਚੁੱਕ ਲੈਣਾ ਸੀ ਤੁਸੀਂ।
ਮੈਨੂੰ ਇਹ ਕਿਹੜਾ ਚੁੱਕਣਾ ਆਉਂਦਾ ਵਾ। ਹੋ ਚੁੱਕਾਂ ਭਲਾ ਕੀ ਆਂਦਾ ਵਾ।
ਵੀਰ ਦਾ ਫੋਨ ਜੇ।
ਸਰਪੰਚ ਸਾਹਿਬ, ਇਹੋ ਤੇ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ ਜੀ, ਜਿਹੜਾ ਮੈਂ ਕੁੜੀ ਨੂੰ ਨਾ ਪੜ੍ਹਾ ਸਕਿਆ। ਜੇ ਇਹੋ ਪੜ੍ਹੀ ਹੁੰਦੀ ਤੇ ਇੱਥੇ ਤਾਈਂ ਨੌਬਤ ਨਹੀਂ ਆਉਣੀ। ਉਹਨਾਂ ਸਾਡੇ ਗੜੀ ਕਾਗਜ਼ ਹੀ ਸੁੱਟੇ ਤੇ ਅਸੀਂ ਚਿੱਟੇ ਅੰਨੇ ਅਨਪੜ੍ਹ, ਤੇ ਨਾ ਹੀ ਪੜ੍ਹਨ ਜੋਗੇ ਤੇ ਨਾ ਹੀ ਵੇਖਣ ਜੋਗੇ।
ਮੈਂ ਤੁਹਾਡੀ ਹੁਣ ਕੀ ਮਦਦ ਕਰ ਸਕਦਾ? ਤੁਸੀਂ ਚੇਚੇ ਮੇਰੇ ਵੱਲ ਆਏ ਜੇ।
ਉਹਨਾਂ ਨੇ ਨਾ ਸਰਪੰਚ ਸਾਹਿਬ ਆਉਣਾ ਵਾ, ਉਹਨਾਂ ਨੂੰ ਅਸੀਂ ਸੱਦਿਆ ਵਾ ਤੇ ਉਹਨਾਂ ਨੂੰ ਉਹ ਪੈਸੇ ਦੇ ਕੇ ਤੇ ਅਸੀਂ ਆਪਣਾ ਘਰ ਨਾ ਵਾਪਸ ਲੈਣਾ ਵਾ।
ਹਾਂਜੀ। ਕੋਈ ਨਹੀਂ, ਮੈਂ ਆਣ ਕੇ ਤੇ ਸਾਰੇ ਕਾਗਜ਼ ਪੱਤਰ ਮੈਂ ਖੁਦ ਪੜੂੰਗਾ, ਠੀਕ ਆ? ਸੌ ਧੋਖੇ ਧੜੀਆਂ ਹੋਣ ਡਈਆਂ ਵਾਂ। ਤੇ ਤੁਸੀਂ ਮਤਲਬ ਕੋਈ ਨਹੀਂ, ਮੇਰੀ ਉਡੀਕ ਕਰਿਓ, ਮੈਂ ਪਹੁੰਚ ਕੇ ਤੇ ਸਾਰੀ ਗੱਲਬਾਤ ਫਿਰ ਬਹਿ ਕੇ ਕਰਾਂਗੇ ਤੇ ਜੇ ਜ਼ਿਆਦਾ ਹੋਊਗਾ ਤੇ ਫਿਰ ਪੁਲਿਸ ਰਿਪੋਰਟ ਵੀ ਕਰਾਂਗੇ ਉਹਨਾਂ ਦੀ।
ਚਲੋ, ਬੜੀ ਤੁਹਾਡੀ ਮਿਹਰਬਾਨੀ ਆ।
ਹਾਂਜੀ।
ਤੇ ਅਸੀਂ ਮ- ਤੁਹਾਡੀ ਉਡੀਕ ਜ਼ਰੂਰ ਕਰਦੇ ਆ ਜਾ ਕੇ।
ਕੋਈ ਨਹੀਂ, ਮੈਂ ਆ ਗਿਆ ਬਜ਼ੁਰਗੋ, ਤੁਸੀਂ ਪਹੁੰਚੋ ਘਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕਮਲ, ਕੀ ਹਾਲ, ਠੀਕ ਠਾਕ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ ਜੇ?
ਹਾਂਜੀ ਹਾਂਜੀ ਹਾਂਜੀ, ਉਹ ਮਿਲ ਗਏ ਗੁਆਂਢੀਆਂ ਨੂੰ ਕਾਗਜ਼? ਉਹਦੇ ਬਾਰੇ ਤੈਨੂੰ ਦੱਸਿਆ ਨੀ ਕੁਝ?
ਨਹੀਂ ਵੀਰ ਜੀ, ਕਾਗਜ਼ ਤੇ ਨਹੀਂ ਮਿਲੇ ਵੀ। ਇੱਥੇ ਤੇ ਹੁਣ ਨਾ ਹੋਰ ਹੀ ਸਿਆਪਾ ਪੈ ਗਿਆ ਵਾ। ਦੋ ਜਾਣੇ ਕੋਈ ਆਏ ਸੀ, ਸਾਡੀ ਪਛਾਣ 'ਚ ਨਹੀਂ ਹੈਗੀ ਉਹ ਕੌਣ ਸੀ, ਤੇ ਉਹਨਾਂ ਨੇ ਨਾ ਆ ਕੇ ਤੇ ਘਰ ਤੇ ਕਬਜ਼ਾ ਕਰ ਲਿਆ ਵਾ। ਸਾਰਾ ਸਮਾਨ ਕੱਢ ਕੁੱਢ ਕੇ ਤੇ ਸਾਡਾ ਬਾਹਰ ਸੁੱਟਣ ਲੱਗ ਪਏ ਸੀ ਵੀ ਇਹ ਘਰ ਹੁਣ ਸਾਡਾ ਵਾ, ਤੁਸੀਂ ਇਹ ਘਰ ਦੇ ਮਾਲਕ ਨਹੀਂ ਹੈਗੇ ਵੀ।
ਤੇ ਤੁਸੀਂ ਰੋਕਿਆ ਨੀ ਕਿਉਂ? ਉਹਨਾਂ ਦਾ ਘਰ ਕਿੱਦਾਂ ਹੋ ਗਿਆ ਉਹ?
ਨਹੀਂ ਵੀਰ ਜੀ, ਅਸੀਂ ਤੇ ਬੜਾ ਰੋਕਿਆ ਵਾ। ਹੁਣ ਮੰਮੀ ਡੈਡੀ ਨਾ ਬਹੁਤ ਭੱਜ ਨੱਠ ਕਰਨ ਡਏ ਵੀ ਘਰ ਬਚਿਆ ਰਵੇ ਵੀ। ਪੈਸਾ ਧੇਲਾ ਸਾਰਾ ਇੰਤਜ਼ਾਮ ਕਰਨ ਡਏ, ਸੋਨਾ ਵੇਚਤਾ, ਟਰੈਕਟਰ ਗਹਿਣੇ ਪਾਤਾ ਵਾ। ਬਹੁਤ ਉਹਦੇ ਵਿਚਾਰੇ ਨੱਠੇ ਭੱਜੇ ਫਿਰਨ ਡਏ ਆ।
ਤੇ ਤੁਸੀਂ ਉਹ ਕਾਹਦੇ ਲਈ ਪੈਸੇ ਦੇਣੇ ਉਹਨਾਂ ਨੂੰ? ਆਪਣਾ ਸਾਡਾ ਘਰ ਆਪਣਾ ਵਾ, ਅਸੀਂ ਉਹਨਾਂ ਨੂੰ ਕਾਹਦੇ ਲਈ ਪੈਸੇ ਦੇਣੇ ਆ? ਜੇ ਕੋਈ ਜ਼ਿਆਦਾ ਹਾਂਜੀ ਜ਼ਿਆਦਾ
ਹੁਣ ਵੀਰ ਜੀ ਉਹ ਕਹਿੰਦੇ ਆ ਨਾ ਵੀ ਅਸੀਂ ਮਾਲਕ ਵਾਂ ਇਹ ਘਰ ਦੇ, ਤੇ ਜੇ ਹੁਣ ਅਸੀਂ ਕੁਛ ਕਹੀਏ ਉਹਨਾਂ ਨੂੰ ਤੇ ਇਹ ਨਾ ਨਾ ਹੋਵੇ ਉਲਟਾ ਸਾਨੂੰ ਹੀ ਉਹ ਕੁਛ ਕਹਿਣ।
ਨਹੀਂ, ਮੈਂ ਰਾਜ ਨੂੰ ਪੁੱਛ ਲੈਣਾ ਮਤਲਬ ਸ਼ਕਤੀ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦੇਣੇ ਐਡੀ ਜਲਦੀ ਐਵੇਂ ਨਹੀਂ ਕਿਤੇ ਪੈਸੇ।
ਉਰਾ ਕਰ, ਮੇਰੇ ਨਾਲ ਗੱਲ ਕਰਾ।
ਆ ਮੰਮੀ ਨਾਲ ਕਰੋ ਗੱਲ।
ਹੈਲੋ,
ਹਾਂ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਉਹ ਵਧੀਆ ਵਾ ਮਾਤਾ, ਪੈਸੇ ਨਾ ਦੇ ਦਿਓ ਐਵੇਂ, ਪੈਸੇ ਕਿਤੇ ਰੁੱਖਾਂ ਨਾ ਲੱਗੇ ਆ, ਮਸਾਂ ਕਮਾਏ ਜਾਂਦੇ। ਪੁਲਿਸ ਰਿਪੋਰਟ ਕਰੋ ਇਹਨਾਂ ਤੇ, ਜੇ ਕੋਈ ਗੱਲ ਹੋਊ ਹੋ ਜੂਗੀ ਆਮੋ ਸਾਹਮਣੇ ਮੁੜ ਕੇ।
ਉਹ ਪੁੱਤ ਅਸੀਂ ਤੇ ਪੁਲਿਸ ਰਿਪੋਰਟ ਕੀ ਕਰੀਏ, ਉਹ ਤੇ ਅਗਲੇ ਆਏ ਤੇ ਆਉਂਦਿਆਂ ਸਮਾਨ ਚੁੱਕ ਚੁੱਕ ਕੇ ਬਾਹਰ ਮਾਰਨ ਡੈ ਪਏ। ਅਸੀਂ ਤੇ ਕਿਤੇ ਸੌ ਉਹਨਾਂ ਗਾੜੀ ਮਿੰਨਤ ਤਰਲਾ ਕੀਤਾ ਤੇ ਉਹ ਜਨਾਨੀ ਫਿਰ ਆਖਣ ਲੱਗੀ ਵੀ ਚਲੋ ਅਸੀਂ ਤੁਹਾਡੀ ਉਮਰ ਦਾ ਲਿਹਾਜ਼ ਕਰਦੇ ਹਾਂ, ਤੁਸੀਂ ਬੁੱਢੇ ਬੰਦੇ ਹੀ ਹੋ, ਨਹੀਂ ਤੇ ਅਸੀਂ ਘਰ ਨਹੀਂ ਛੱਡਣਾ। ਉਹਨਾਂ ਵੀ ਆਂਦੀ ਅਸੀਂ ਪੰਜ ਰੁਪਈਆਂ ਦੀ ਦਿੱਤੀ ਆ, ਅਸੀਂ ਕਿੱਦਾਂ ਘਰ ਨਾ ਖਾਲੀ ਕਰਾਈਏ, ਅਸੀਂ ਤੇ ਕਰਾਉਣਾ ਹੀ ਕਰਾਉਣਾ ਵਾ।
ਕੋਈ ਲੋਕ ਫੇਕ ਕਾਗਜ਼ ਬਣਾ ਦਿੰਦੇ ਆ, ਵੀ ਉਹਨਾਂ ਨੂੰ ਪੈਸੇ ਨਹੀਂ ਦੇਣੇ।
ਤੁਸੀਂ ਕਹੋ ਮੈਂਬਰ ਸਰਪੰਚਾਂ ਵੱਲ ਗਿਆ ਡੈਡੀ।
ਪੈਸੇ ਪੈਸੇ ਨਹੀਂ ਦੇਣੇ, ਤੁਸੀਂ ਪੁਲਿਸ ਵਾਲੇ ਪੁਲਿਸ ਰਿਪੋਰਟ ਦਿਓ ਤੁਸੀਂ, ਵੀਹ ਲੱਖ ਰੁਪਈਆ ਨੂੰ ਕਾਹਦਾ ਦੇਣਾ ਵਾ?
ਤੇ ਤੇ ਡੈਡੀ ਤੇਰਾ ਤੇ ਪੁੱਤ ਮੈਂਬਰਾਂ ਸਰਪੰਚਾਂ ਵੱਲ ਗਿਆ ਵਾ ਵੀ ਮੈਂ ਹੁਣ ਉਹਨਾਂ ਨੂੰ ਇਕੱਠੇ ਕਰਕੇ ਤੇ ਹੁਣ ਦਿਨਾ ਵਾ, ਹੁਣ ਕੀ ਕਰੀਏ, ਹੁਣ ਘਰ ਤੇ ਕਿਸ ਤਰ੍ਹਾਂ ਬਚਾਉਣਾ ਵਾ ਕਿ ਨਹੀਂ ਬਚਾਉਣਾ।
ਨਹੀਂ ਮਾਤਾ, ਪੈਸੇ ਨਹੀਂ ਦੇਣੇ, ਪੈਸੇ ਨਹੀਂ ਦੇਣੇ, ਥਾਣੇ ਜਾ ਕੇ ਰਿਪੋਰਟ ਦੇ ਦਿਓ ਉਹਨਾਂ ਤੇ। ਮੈਂ ਤਾਂ ਸ਼ਕਤੀਆਂ ਰਾਜ ਨੂੰ ਪੁੱਛ ਲੈਣਾ, ਕਿਤੇ ਪੈਸੇ ਲਏ ਤਾਂ ਨਹੀਂ ਉਹਨੇ, ਪੁੱਛ ਕੇ ਮੈਂ ਤੁਹਾਨੂੰ ਦੱਸ ਦੂੰਗਾ।
ਉਹ ਤੇ ਗੱਲ ਵਾ, ਗਹਿਣੇ ਇਹਦੇ ਕੋਲ ਵੀ ਲਏ ਆ, ਜੇ ਨਾ ਇਹਨੇ ਪੈਸੇ ਲਏ ਹੁੰਦੇ ਤੇ ਇਹਨੇ ਗਹਿਣੇ ਨਹੀਂ ਸੀਗੇ ਦੇਣੇ, ਇਹ ਦਿੰਦੀ ਕਿੱਥੋਂ ਸੀਗੇ? ਸੌ ਇਹਦਾ ਮਿੰਨਤ ਤਰਲਾ ਕੀਤਾ ਤੇ ਫੇਰ ਇਹਦੇ ਕੋਲ ਲਏ ਆ ਵੀ ਜੇ ਅਸੀਂ ਨੀ ਆਪਣਾ ਰੱਖਣ ਡਏ, ਜੋ ਤੂੰ ਵਿਛੱਲਾ ਘਰ ਤੂੰ ਵੇਚਿਆ ਵਾ, ਅਸੀਂ ਤੇ ਇੱਕ ਕੋਠੇ 'ਚ ਗੁਜ਼ਾਰਾ ਕਰਨ ਡਏ ਆ, ਤੇ ਤੂੰ ਦੇ ਦੇ। ਇਹ ਫੇਰ ਇਹਨੇ ਜਾ ਕੇ ਤੇ ਕਿਤੇ ਦਿੱਤੇ ਤੇ ਉਹ ਵੀ ਬੜੇ, ਮੈਂ ਤੈਨੂੰ ਦੱਸਨੀ ਵੀ ਮਿੰਨਤਾਂ ਕਢਾਈਆਂ ਇਹਨੇ ਸਾਡੀਆਂ।
ਉਹ ਨਹੀਂ ਮਾਤਾ, ਕੁਛ ਨਹੀਂ ਹੁੰਦਾ, ਤੁਸੀਂ ਪੈਸੇ ਨਾ ਦਿਓ। ਕਹਿੰਦਾ ਸਾਡੇ ਘਰੋਂ ਕਰ ਬਦਲ ਕਿੱਦਾਂ ਆ ਜਾਊਗਾ, ਮੈਂ ਵੀ ਆ ਜਾਣਾ, ਮੈਂ ਵੀ ਛੁੱਟੀ ਆਉਣਾ, ਘਟਾ ਦਿੰਦੇ ਇਹਨਾਂ ਨੂੰ, ਭਜਾਵਾਂਗੇ ਤੇ ਰਾਜ ਨੂੰ ਪੁੱਛ ਲਾਂਗੇ, ਕੀ ਗੱਲ ਨੀ, ਪੈਸੇ ਨਾ ਦਿਓ ਤੁਸੀਂ।
ਚੱਲ ਜੇ ਪੁੱਤ ਤੂੰ ਆ ਜਾਏ ਛੁੱਟੀ ਤੇ ਹੋਰ ਕੀ ਚਾਹੀਦਾ ਵਾ, ਫੇਰ ਹੀ ਘਰ ਸਾਡਾ ਬਚਦਾ ਈ ਓ, ਨਹੀਂ ਤੇ ਨਹੀਂ ਬਚਦਾ। ਅਸੀਂ ਤੇ ਫੇਰ ਪੁੱਛੇ ਤੇ ਨਾ ਸਾਨੂੰ ਕਿਤੇ ਉਦਣ ਦੀ ਰੋਟੀ ਲੰਘਣ ਡਈ ਨਾ ਕੋ। ਪਿਓ ਤੇਰਾ ਤੇ ਉਹ ਨੀ ਕਿਤੇ ਠੀਕ, ਉਹ ਏਦਾਂ ਹੀ ਉਹ ਗੱਲ ਵੀ ਡਿਆ ਟੈਨਸ਼ਨ ਦੇ ਨਾਲ, ਤੈਨੂੰ ਪਤਾ ਹੀ ਝੱਟ ਤੇ ਉਹਨੂੰ ਹੋ ਜਾਂਦੀ ਆ।
ਉਹ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਸਾਡਾ ਘਰ ਬਹੁਤ ਵਧੀਆ ਬਣ ਲੈਂਦਾ ਕੋਈ, ਤੁਸੀਂ ਪੈਸੇ ਨਾ ਦਿਓ।
ਚੱਲ ਚੱਲ ਚੰਗਾ ਪੁੱਤ, ਕੋਈ ਨੀ, ਆਹੋ ਵੇਖ ਲੈਂਦੇ।
ਠੀਕ ਹੈ, ਠੀਕ। ਸਤਿ ਸ਼੍ਰੀ।
ਤੇ ਦੱਸ ਮੰਮੀ, ਹੁਣ ਵੀਰ ਦੀ ਸੁਣੀਏ ਕਿ ਜਿਹੜੀ ਡੈਡੀ ਵਿਚਾਰਾ ਸਿਆਣਾ ਬਿਆਣਾ ਵਾ, ਬੰਦਿਆਂ ਨੂੰ ਆਖਣ ਗਿਆ, ਅਗਲਿਆਂ ਨੂੰ ਜ਼ੁਬਾਨ ਦਿੱਤੀ ਆ, ਆਖਣਾ ਇਹ ਤੇ ਉਹ ਗੱਲ ਜ਼ੁਬਾਨ ਤੋਂ ਫਿਰ ਗਏ ਆ।
ਜ਼ਬਾਨ ਤੋਂ ਤੇ ਫਿਰ ਗਏ ਤੇ ਉਹ ਵੇਖਾ ਕਿੰਨੇ ਹੌਸਲੇ ਦੇਣ ਡਿਆ ਵਾ।
ਅਵੀ ਦੇ ਡੈਡੀ ਦਾ ਫੋਨ ਆਉਣ ਡਿਆ, ਕੋਈ ਨੀ ਕੱਟ ਦਿੰਨੀ, ਬਾਅਦ ਚ ਗੱਲ ਕਰ ਲਾਂਗੇ।
ਬਾਅਦ ਚ ਹੋ ਜੂਗੀ, ਤੂੰ ਰਹਿਣ ਦੇ ਉਹਨੂੰ ਕਹਿ। ਤੇ ਉਹ ਗੱਲ ਵੀ ਅਹ, ਆਖਣ ਡਿਆ ਵਾ ਤੇ ਪੁੱਤ ਪੈਸੇ ਵੀ ਕਿਹੜੇ ਵਾਕਿਆ ਉਹਦੀ ਗੱਲ ਖਣੋ ਰੁੱਖਾਂ ਨਾਲ ਲੱਗੇ ਆ, ਕਿਤੇ ਪੋਹਰੀਆ ਪੋਹਰੀਆ ਕਰਕੇ ਤੇ ਕਿਤੇ ਟਰੈਕਟਰ ਬਣਾਇਆ ਸੀ। ਉਹ ਗੱਲ ਜਦੋਂ ਚੇਤਾ ਆ ਜਾਂਦਾ ਵਾ ਤੇ ਉਦੋਂ ਹੀ ਹੁੰਦਾ ਵੀ ਰੱਬਾ ਕਿੱਦਾਂ ਚੀਜ਼ਾਂ ਬਣਾਈਆਂ ਤੇ ਕਿੱਦਾਂ ਸਾਡੀਆਂ ਭੰਗ ਦੇ ਪਹਾੜੇ ਚੱਲ ਚੱਲੀਆਂ ਹੈਗੀਆਂ ਹੁਣ।
ਦੁੱਖ ਤੇ ਹੈਗਾ ਵਾ ਮੰਮੀ ਬੜਾ, ਤੇ ਪਰ ਹੁਣ ਕਰੀਏ ਕੀ?
ਕਰਨਾ ਕੀ ਆ ਹੁਣ ਆ ਤੇ ਉਤਾਂ ਵੇਖਾਂ ਵੀ ਥੋੜਾ ਜਿਹਾ ਜਿੱਦਾਂ ਉਹਨੇ ਬੋਝ ਜਿਹਾ ਲਾਤਾ ਵਾ, ਤੇ ਪਰ ਜੇ ਉਹ ਆ ਗਏ ਭੈਣ ਭਰਾ ਤੇ ਉਹਨਾਂ ਨੂੰ ਵੀ ਕੀ ਆਖਣਾ ਵਾ। ਹੁਣ ਸਿਆਣਾ ਬਿਆਣਾ ਗਿਆ ਸੀ ਬੰਦਿਆਂ ਵੱਲ ਤੇ ਕੀ ਆਖਾਂਗੇ ਅਸੀਂ?
ਚੱਲ ਕੋਈ ਨੀ, ਜੇ ਨਾ ਹੋਊਗਾ ਇਹ, ਚੱਲ ਮੈਂਬਰ ਸਰਪੰਚ ਨੂੰ ਤੇ ਅਸੀਂ ਕਹਿ ਲਾਂਗੇ, ਉਹਨਾਂ ਨੂੰ ਨਹੀਂ ਤੇ ਫੋਨ ਕਰ ਦਾਂਗੇ ਵੀ ਰੁਕ ਜਾਓ।
ਚੱਲ ਏਦਾਂ ਹੀ ਵੇਖ ਲਾ ਪੁੱਤ ਕਰਕੇ।
ਵੇਖਦੇ ਆਂ ਭਲਾ ਡੈਡੀ ਆਉਂਦਾ ਤੇ ਫਿਰ ਸਲਾਹ ਕਰਦੇ ਆਂ।
ਹਾਂ, ਡੈਡੀ ਆਪਣੇ ਨਾਲ ਕਰ ਲਾ ਸਲਾਹ ਤੇ ਕਰੋ ਕੋਈ ਨਾ ਕੋਈ ਹੀਲਾ। ਮੈਨੂੰ ਤੇ ਹੁਣ ਕੋਈ ਸਮਝ ਨਹੀਂ ਲੱਗਣ ਡਈ ਵੀ ਕਰਨਾ ਕੀ ਆ ਤੇ ਕਤਰਨਾ ਕੀ ਆ।
ਹੁਣ ਉਹਨੂੰ ਵੀ ਸੱਦਿਆ, ਦੀਦੀ ਨੂੰ ਵੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਠੀਕ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਬਹਿ ਜਾ।
ਬੈਠੇ।
ਹੋਰ ਠੀਕ ਠਾਕ?
ਹਾਂਜੀ ਠੀਕ ਠਾਕ।
ਮੰਮੀ ਹੁਣੀ ਠੀਕ ਠਾਕ?
ਕਿੱਥੇ ਗਿਆ ਜਸਨ?
ਜਸਨ ਵੀ ਇੱਥੇ ਹੀ ਹੋਣਾ ਵਾ। ਹੋਰ ਵੀਰ ਦਾ ਆਇਆ ਫੋਨ?
ਹਾਂਜੀ ਆਇਆ ਫਿਰ, ਠੀਕ ਠਾਕ ਵਧੀਆ।
ਸੈਮ ਨੂੰ ਲੈ ਆਉਂਦੀ ਤੇ ਨਾਲ।
ਸਹਿ ਫਿਰ ਸਕੂਲ ਗਿਆ ਸੀ, ਮੈਨੂੰ ਤੇ ਮਾਸੀ ਜੀ ਨੇ ਫੋਨ ਕੀਤਾ, ਫਿਰ ਤਾਂ ਕਰਕੇ ਮੈਨੂੰ ਆਉਣਾ ਪਿਆ ਨਾ।
ਤੇ ਮੈਂ ਫਿਰ ਪਾਣੀ ਲਿਆਵਾਂ।
ਨਹੀਂ ਪਾਣੀ ਮੈਂ ਪੀ ਕੇ ਆਈ, ਤੁਸੀਂ ਬਹਿ ਜਾਓ।
ਪਾਣੀ ਕਿੱਥੋਂ ਪੀ ਆਈ?
ਮਾਸੀ ਜੀ ਨੂੰ ਮਤਲਬ ਪੀ ਕੇ ਆਈ ਮੈਂ।
ਅੱਛਾ, ਮਾਸੀ ਵਾਲੇ ਵੱਲ ਗਈ ਪਹਿਲਾਂ?
ਹਾਂਜੀ।
ਚੱਲ ਵਧੀਆ ਸਗੋਂ, ਤੇ ਉਧਰ ਨੂੰ ਖਿਸਕ ਗਈ ਹੋਣੀ ਨਾ ਵੀ ਇੱਧਰ ਭੈਣ ਵੱਲ ਨਾ ਹੀ ਹੋਣਾ ਪਵੇ।
ਫਿਰ ਤੁਸੀਂ ਤਾਂ ਦਿਖੇ ਨਹੀਂ ਮੈਨੂੰ ਸਾਹਮਣੇ, ਤੁਸੀਂ ਅੰਦਰ ਬੈਠੇ ਹੋਣੇ ਆ।
ਅੰਦਰ ਬਹਿਣਾ ਸੀ, ਟੈਨਸ਼ਨ ਦੀ ਮਾਰੀ। ਹੁਣ ਵੱਧ ਤੂੰ ਦੇ ਦੇ ਆ ਕੇ। ਕਿਹੜੀ ਗੱਲੋਂ ਮਾਸੀ ਨੇ ਸੱਦਿਆ ਸੀ ਤੈਨੂੰ?
ਦੱਸ ਮੈਂ ਦੀਦੀ ਤੁਹਾਨੂੰ ਕਾਹਦੀ ਟੈਨਸ਼ਨ ਦੇਣੀ ਆ?
ਨਹੀਂ, ਮਾਸੀ ਨੇ ਸੱਦਿਆ, ਤੁਹਾਡਾ ਫਰਜ਼ ਨਹੀਂ ਹੁੰਦਾ ਵੀ ਦੀਦੀ ਵੀ ਮੰਮੀ ਫੋਨ ਤੁਹਾਡੀ ਕਰਨ ਡਈ, ਮੈਂ ਆਵਾਂ ਜਾਂ ਨਾ ਆਵਾਂ? ਉਦਣ ਵੀ ਤੁਸੀਂ ਤੁਰ ਪਈਆਂ ਦੋਵੇਂ ਨੌ ਸੱਸ ਮੂੰਹ ਚੁੱਕ ਕੇ, ਤਾਂ ਅੱਜ ਵੀ ਤੂੰ ਕੱਲੀ ਆ ਗਈ ਆ, ਤਾਂ ਸਵਾਦੀ ਵੀ ਮੰਮੀ ਨੂੰ ਵੀ ਨਾਲ ਲੈ ਕੇ ਆਉਂਦੀ।
ਮੰਮੀ ਨੂੰ ਤੁਹਾਨੂੰ ਪਤਾ ਜਿੱਦਣ ਦੀ ਗਈ ਮੰਮੀ ਤੇ ਉਦਣ ਦੀ ਠੀਕ ਨਹੀਂ ਹੈਗੀ। ਮੰਮੀ ਨੇ ਤੇ ਆਉਣਾ ਨਾ।
ਕਿਉਂ, ਕੀ ਹੋ ਗਿਆ ਮੰਮੀ ਨੂੰ ਹੁਣ?
ਮੰਮੀ ਤੁਹਾਨੂੰ ਪਤਾ ਹੀ ਉਹਦਾ ਬੀਪੀ ਵੱਧ ਜਾਂਦਾ ਤੇ ਫਿਰ ਮੰਜੇ ਤੇ ਪੈ ਜਾਂਦੀ, ਗਿੱਟੇ ਗੋਡੇ ਤੋਂ ਵੀ ਨੀ ਤੁਰਿਆ ਜਾਂਦਾ ਉੱਕੋ ਤੇ।
ਕੀ ਹੋਇਆ ਇਹਦੇ ਗਿੱਟੇ ਗੋਡਿਆਂ ਨੂੰ? ਉਦੋਂ ਤੇ ਬੜੀ ਸੋਹਣੀ ਭੱਜੀ ਆ ਗਈ, ਉਦੋਂ ਨਾ ਦੁਖੇ। ਨਾਲੇ ਤੁਸੀਂ ਮੇਰਾ ਸਿਰ ਨੀਵਾਂ ਕਰਾ ਕੇ ਗਈਆਂ, ਨਾਲੇ ਮੇਰੀ ਸੱਸ ਮਿਹਣੇ ਮਾਰੂ ਤੇ ਉਹ ਜਿਹੜੀ ਨਨਾਣ ਵਾ ਨਾਲੇ ਉਹ ਮਿਹਣੇ ਮਾਰੂ ਵੀ ਇਹਦੀ ਮਾਂ ਵੀ ਨੀ ਇਹਦੇ ਵੱਸ ਦੀ ਬਣੀ। ਹੂੰ? ਤਾਂ ਸਵਾਦੀ ਹੁਣ ਨਾਲ ਲੈ ਕੇ ਆਉਂਦੀ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਮਾਂ ਨੇ ਜੇ ਉਦਣ ਇਹਨੇ ਝਿੜਕ ਝੰਬ ਕੇ ਕੱਢ ਦਿੱਤੀ ਤੇ ਮਾਂ ਨੂੰ ਫੇਰ ਦਰੇਕ ਆਇਆ ਤੇ ਮਾਂ ਧੀ ਕੋ ਆਈ ਆ ਤੇ ਤੂੰ ਫੇਰ ਕੱਲੀ ਆ ਗਈ ਆ।
ਦੀਦੀ ਉਹ ਗੱਲਾਂ ਦਾ ਨਹੀਂ ਮੈਨੂੰ ਪਤਾ ਪਤਾ ਹੈਗਾ।
ਹੂੰ।
ਹੁਣ ਉਹਨਾਂ ਤੇ ਕਹਿਣਾ ਸੀ ਨਾ ਰਕਮ ਪੈਸਿਆਂ ਦੀ ਦੇਣੀ ਆ, ਉਹ ਕਿਹੜੇ ਥੋੜੇ ਪੈਸੇ, ਥੱਬਾ ਪੈਸਿਆਂ ਦਾ ਵਾ, ਤੇ ਉਹਦੇ ਚਾਰੇ ਤਰਲੇ ਲੈਂਦੇ ਫਿਰਦੇ ਵੀ ਚੱਲ ਸਾਡਾ ਘਰ ਹੀ ਬਚ ਜੇ।
ਅੱਛਾ,
ਪਰ ਤੁਹਾਨੂੰ ਵੀ ਥੋੜਾ ਸੋਚਣਾ ਚਾਹੀਦਾ ਹੈ ਨਾ, ਇਦਾਂ ਨਹੀਂ ਨਾ ਕਰਨੀ ਚਾਹੀਦੀ ਇਹਨਾਂ ਨਾਲ।
ਮੈਂ ਬੜਾ ਕੁਛ ਸੋਚਿਆ ਸੀ, ਤੂੰ ਹੀ ਨਹੀਂ ਮੇਰਾ ਸੋਚਿਆ, ਤੂੰ ਹੀ ਤੇ ਮੈਨੂੰ ਨਵਾ ਗਈ ਆ ਨਾ।
ਹੁਣ ਮੰਮੀ ਵੀ ਆ ਤੇ ਮੰਮੀ ਵੀ ਸ਼ਰਮ ਦੀ ਮਾੜੀ ਨਹੀਂ ਆਉਂਦੀ, ਉਦਾਂ ਦੀ ਇੰਨੀ ਟੈਨਸ਼ਨ ਲੈ ਲਈ ਆ, ਕਹਿੰਦੀ ਮੈਂ ਜਾਵਾਂ ਕਿਹੜੇ ਮੂੰਹ ਦੇ ਨਾਲ ਉੱਥੇ।
ਅੱਛਾ, ਉਦਣ ਨਾ ਮੰਮੀ ਨੂੰ ਸ਼ਰਮ ਆਈ, ਜਿੱਦਣ ਉੱਥੋਂ ਨਾਲ ਤੁਰੀ ਸੀ ਉਦਣ ਹੀ ਮੈਨੂੰ ਫੋਨ ਕਰਦੀ ਵੀ ਧੀਏ ਇੱਥੇ ਕੀ ਗੱਲ ਹੋਈ ਆ ਤੇ ਕੀ ਨਹੀਂ, ਤੇ ਮੈਂ ਵੀ ਉਹਨੂੰ ਦੱਸਦੀ ਵੀ ਮੰਮੀ ਇੱਥੇ ਆਹ ਗੱਲ ਹੋਈ ਹੈ ਜਾਂ ਆਹ ਨਹੀਂ ਹੋਈ। ਉਦਣ ਤੁਸੀਂ ਚੁੱਕਿਆ ਮੂੰਹ ਤੇ ਐ ਨੂੰ ਆ ਗਈਆਂ।
ਹੁਣ ਚੱਲ ਗੱਲਾਂ ਛੱਡੋ, ਉਹ ਤੁਹਾਨੂੰ ਬਾਹਰ ਸੱਦਣ ਡੇ ਆ, ਬੰਦੇ ਇਕੱਠੇ ਹੋਣੇ ਆ ਤੇ ਆਣ ਕੇ ਤੇ ਵਿੱਚ ਬਹੋ। ਹੁਣ ਹੁਣ ਤੁਸੀਂ ਆਪਣੀ ਹੋਣੀ ਗਲਤੀ ਮੰਨ ਲਓ, ਹਜੇ ਵੀ ਤੁਸੀਂ ਨਹੀਂ ਮੰਨਣ ਡੇ।
ਮੈਂ ਗਲਤੀ ਮੈਂ ਗਲਤੀ ਮੰਨਾਂ ਕਾਹਦੀ? ਮੈਨੂੰ ਦੱਸਣ ਤੇ ਸਹੀ, ਮੇਰੇ ਕੋਲ ਗਲਤੀ ਹੋਈ ਕੀ ਆ?
ਤੇ ਗਲਤੀ ਕੀਤੀ ਸਰੇਆਮ ਪਤਾ ਲੱਗਣ ਡਿਆ ਵੀ ਗਲਤੀ ਤੁਸੀਂ ਕੀਤੀ ਆ, ਹਜੇ ਵੀ ਤੁਸੀਂ ਕਹੀ ਜਾਂਦੇ ਮੈਂ ਕੀਤੀ ਕੋਈ ਨਹੀਂ, ਕੀਤੀ ਕੋਈ ਨਹੀਂ ਗਲਤੀ।
ਤੂੰ ਵਾਧੂ ਦੀ ਆ ਗਈ ਆ ਉੱਤੇ ਹੈ ਆਂਦੇ ਹੁੰਦੇ ਬਲਦੀ ਆ ਤੇਲ ਪਾਉਣ। ਜਾ ਚੁੱਪ ਕਰਕੇ ਤੁਰੀ ਜਾ, ਚੁੱਪ ਉਹਨਾਂ ਦੀ ਸੁਣ ਜਾ ਕੇ, ਮੇਰਾ ਜੀ ਕਰੂ ਤੇ ਮੈਂ ਆਪੇ ਆ ਜਾਊਂਗੀ, ਮੇਰਾ ਸਿਰ ਨਾ ਖਾਈ ਜਾਓ।
ਹੁਣ ਵੀ ਵੇਲਾ ਫਿਰ ਮੈਂ ਆ ਹੀ ਗਈ ਆ ਨਾ, ਇੰਨੀ ਤੁਸੀਂ ਮੇਰੇ ਉਦੋਂ ਕੀਤੀ, ਫਿਰ ਵੀ ਮੈਂ ਹੀ ਆਈ ਨਾ ਤੁਹਾਡੇ ਪਿੱਛੇ ਹੁਣ ਫਿਰ।
ਇਹ ਤੁਸੀਂ ਮੈਨੂੰ ਅਹਿਸਾਨ ਕੀਤਾ ਵਾ ਵੀ ਮੈਂ ਫੇਰ ਆ ਗਈ ਆ। ਤੁਸੀਂ ਕਿਹੜੀ ਮੇਰੇ ਵੱਲ ਦੀ ਗੱਲ ਕਰਨੀ ਆ? ਕਰਨੀ ਤੇ ਫੇਰ ਉਹਨਾਂ ਵੱਲ ਦੀ ਆ। ਫੋਨ ਕੀਤਾ ਤੇ ਮੂੰਹ ਚੁੱਕਿਆ ਤੁਰ ਪਈ ਸੀ।
ਚਲ ਠੀਕ ਆ, ਮੈਂ ਚੱਲੀ ਜੇ ਬਾਹਰ ਤੇ ਮੇਰਾ ਕੰਮ ਹੀ ਤੁਹਾਨੂੰ ਕਹਿਣਾ ਕਹਿ ਗਈ ਮੈਂ ਤੁਹਾਨੂੰ, ਤੁਹਾਨੂੰ ਉੱਠ ਕੇ ਤੇ ਬਾਹਰ ਆ ਜਿਓ, ਇੱਥੇ ਅੰਦਰ ਨਾ ਬੈਠੇ ਰਿਓ।
ਜਾ ਜਾ ਕੇ ਸੁਣ ਤੂੰ ਹੀ ਜਾ ਕੇ ਬਹਿ ਕੇ, ਤੇਰੀ ਕਮੀ ਹੀ ਕੋਈ ਇੱਥੇ ਆਉਣ ਦੀ।
ਆਹੋ ਕਬਲ, ਚਾਹ ਧਰ ਲਾ ਉੱਠ ਕੇ ਘੁੱਟ। ਉਹਨੂੰ ਨੀ ਸਾਰ ਹੈਗੀ ਵੀ ਉਹਨੇ ਕਿਸੇ ਨੂੰ ਚਾਹ ਪਾਣੀ ਪਿਆਲਣਾ ਵਾ। ਮੈਂ ਤਾਂ ਆਂਦੀ ਵੀ ਸਾਡਿਆਂ ਨਾਲ ਹੀ ਕਰਦੀ ਆ, ਇਹਨੂੰ ਤੇ ਆਪਣਿਆਂ ਦੀ ਵੀ ਨੀ ਗੀ। ਉਦਣ ਮਾਂ ਆਈ ਤੇ ਉਹ ਹੀ ਵਿਚਾਰੀ ਉਤਾਂ ਹੀ ਚਲ ਗਈ, ਨੌ ਸੱਸ ਉਤਾਂ ਹੀ ਚਲ ਗਈਆਂ। ਇੱਕ ਵਾਰੀ ਨੀ ਇਹਨੇ ਚਾਹ ਪਾਣੀ ਪੁੱਛਿਆ, ਜਾਂਦੀਆਂ ਹੀ ਤੇ ਜਾਓ ਇਹ। ਤੇ ਹੁਣ ਵੀ ਨੀ ਗਾ ਉਹਨੇ ਤੇ ਤੂੰ ਮੇਰੀ ਧੀ ਉੱਠ ਕੇ ਤੇ ਚਾਹ ਧਰ ਲਾ। ਅੱਜ ਨੀ ਉਹਨੂੰ ਚਾਹ ਪਾਣੀ ਪੀਤੇ ਤੋਂ ਬਗੈਰ ਜਾਣ ਦੇਣਾ।
ਨਹੀਂ ਕੋਈ ਨੀ ਮੰਮੀ, ਚਾਹ ਮੈਂ ਬਣਾ ਲੈਣੀ ਆ, ਚਾਹ ਦੀ ਕਿਹੜੀ ਗੱਲ ਵਾ, ਇਹੋ ਹੀ ਹੁੰਦਾ ਵਾ ਵੀ ਦੋ ਕੱਪ ਆਉਂਦਾ ਤੱਤਾ ਪਾਣੀ ਆ, ਹੋਰ ਉਹ ਕੀ ਆ।
ਪੁੱਤ ਅੱਧੀ ਜ਼ਬਾਨ ਨਾਲ ਆਖੀਦਾ ਤੇ ਵੇਖ ਲਾ ਉਹ ਵਿਚਾਰੀ ਉਸੇ ਵੇਲੇ ਹੀ ਦੌੜੀ ਆ ਜਾਂਦੀ ਆ। ਉਹ ਤੇ ਸਾਡਾ ਉਹ ਗੱਲ ਇੰਨਾ ਸਾਡੇ ਨਾਲ ਉਹਦਾ ਪਿਆਰ ਮੁਹੱਬਤ ਵਾ ਵੀ ਜਿੰਨਾ ਹਿਸਾਬ ਹੀ ਕੋਈ ਨੀ। ਉਹ
ਨਹੀਂ ਉਹਨੂੰ ਰਿਸ਼ਤੇਦਾਰੀ ਦੀ ਸਾਰ ਹੈਗੀ ਆ, ਮਿਲਣ ਵਰਤਣ ਵਾਲੀ ਆ।
ਇਹ ਤਾਈਆਂ ਤੇ ਘਰਾਂ ਘਰਾਣਿਆਂ ਦੀਆਂ ਲੋਕੀ ਲੱਭਦੇ ਆ ਵੀ ਕਿੱਦਾਂ ਕਿਸੇ ਨੂੰ ਮਿਲਣਾ ਵਰਤਣਾ ਤੇ ਕਿੱਦਾਂ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਵਾ। ਉਹਨੂੰ ਪਤਾ ਵਾ ਵੀ ਇਹ ਵੱਡੇ ਆ ਤੇ ਜੇ ਅੱਧੀ ਜ਼ਬਾਨ ਨਾਲ ਫੋਨ ਕਰਦੇ ਤੇ ਮੈਂ ਉਸੇ ਵੇਲੇ ਜਾਣਾ ਹੀ ਜਾਣਾ ਵਾ, ਤੇ ਤਾਂ ਹੀ ਵਿਚਾਰੀ ਦੌੜੀ ਆ ਜਾਂਦੀ ਆ।
ਚਲੋ ਮੈਂ ਧਰਦੀ ਆ ਫਿਰ ਚਾਹ, ਨਾਲੇ ਡੈਡੀ ਵੀ ਆਉਣ ਵਾਲਾ ਹੋਣਾ ਵਾ ਤੇ।
ਜਸਨ ਦੇ ਡੈਡੀ ਦਾ ਫੋਨ ਆ ਗਿਆ ਈ, ਹੁਣ ਇਹਨਾਂ ਪਤਾ ਨਹੀਂ ਮੇਰੇ ਨਾਲ ਕਿੱਦਾਂ ਬੋਲਣਾ ਵਾ ਤੇ ਕਿੱਦਾਂ ਨਹੀਂ। ਇਹਨਾਂ ਤੇ ਮੈਂ ਚੁੱਪ ਚਾਪ ਕਰਵਾ ਲੈਂਦੀ ਨਹੀਂ ਬੋਲ ਬਾਲ ਕੇ, ਤੇ ਇਹਨਾਂ ਗਾੜੀ ਤੇ ਮੇਰੇ ਕੋਲ ਬੋਲਿਆ ਵੀ ਨਹੀਂ ਜਾਣਾ, ਚੁੱਕ ਹੀ ਲਵਾਂ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਾਹਦੀ ਹੈਗੀ ਆ? ਉਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਉਂਦੀ। ਮੈਨੂੰ ਭੁੱਖ ਪਤਾ ਲੱਗਾ ਤੂੰ ਘਰ ਵੇਚਤਾ ਵਾ।
ਹਾਏ ਕੀ ਹੋ ਗਿਆ, ਇੰਨੇ ਮੇਰੇ ਨਾਲ ਡੇ ਜੇ ਗਰਮ ਹੋਣ ਡੇ ਜੇ ਤੁਸੀਂ?
ਨਹੀਂ ਨਹੀਂ, ਮੈਨੂੰ ਘਰੋਂ ਬਾਅਦ ਮੈਨੂੰ ਫੋਨ ਆਇਆ ਸੀ ਕਿ ਤੂੰ ਘਰ ਦੇ ਕਾਗਜ਼ ਪਹਿਲੋਂ ਉੱਧਰ ਲਗਾ ਤੇ ਮੁੜ ਕੇ ਘਰ ਦੇ ਕਾਗਜ਼ ਦੇ ਕੇ ਤੇ ਆਪਣਾ ਘਰ ਸਾਰਾ ਤੂੰ ਵੇਚਤਾ ਵਾ। ਮੈਂ ਆਉਣ ਵਾਲਾ ਵਾ, ਜਲਦੀ ਆ ਜਾਣਾ ਵਾ।
ਤੇ ਤੁਹਾਨੂੰ ਮੇਰੀ ਤੇ ਸੁਣ ਲਓ, ਮੇਰੀ ਵੀ ਮਤਲਬ ਤੁਹਾਨੂੰ ਦੱਸਿਆ ਕਿੰਨੇ ਆ?
ਮੈਨੂੰ ਘਰੋਂ ਫੋਨ ਆਇਆ ਸੀ ਵੀ ਬਾਹਰੋਂ ਆ ਕੇ ਘਰ ਵੜ ਗਏ ਆ, ਵੀ ਇਹ ਘਰ ਸਾਡਾ ਹੀ ਪੈ ਲੈ ਲਿਆ ਵਾ।
ਕਰੋ ਆਵੇਂ ਆਵੇਂ ਕਰੀ ਜਾਂਦੇ ਆ ਤੁਹਾਨੂੰ, ਆਵੇਂ ਨਾ ਤੁਸੀਂ ਫਿਕਰ ਕਰੋ, ਕੋਈ ਗੱਲਬਾਤ ਨਹੀਂ ਇੱਥੇ। ਅਸੀਂ ਤੇ ਬੜਾ ਸੋਹਣਾ ਇੱਥੇ ਹੱਸਣ ਖੇਡਣ ਡਏ ਆ ਸਾਰੇ ਜਣੇ।
ਤੇ ਚੱਲ ਮੈਂ ਆ ਜਾਣਾ ਵਾ, ਆ ਕੇ ਜੇ ਇੱਕ ਗੱਲ ਨਿਕਲੀ ਨਾ ਵੀ ਤੂੰ ਘਰ ਵੇਚਤਾ ਤੇ ਮੈਂ ਤੈਨੂੰ ਪੇਕੇ ਤੋਰ ਦੇਣਾ,
ਹੈ ਮੇਰੇ ਦੁਆਲੇ ਬਸ ਤੁਸੀਂ ਹੋਈ ਜਾਂਦੇ ਆ।
ਸਮਝ ਲਾ ਆਪਣਾ ਦਿਮਾਗ ਤੇ ਰੱਖੀ।
ਉਹ ਤੇ ਅੱਗੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਹੈਗੀ ਮੰਮੀ ਦਾ ਸੁਭਾਅ, ਤੇ ਐਵੇਂ ਗੱਲਾਂ ਕਰੀ ਜਾਣੀਆਂ ਵਾਧੂ ਘਾਟੂ। ਤੁਸੀਂ ਮੰਮੀ ਦੇ ਮਗਰ ਲਾ ਕੇ ਮੈਨੂੰ ਵੀ ਵੱਧ ਘੱਟ ਬੋਲਣ ਡਏ ਜੇ।
ਮੈਂ ਆ ਜਾਣਾ ਵਾ, ਆ ਕੇ ਤੁਹਾਨੂੰ ਦੱਸਦਾ ਫਿਰ। ਜੇ ਘਰ ਵਿੱਚ ਆਇਆ ਤਾਂ ਪੇਕੇ ਦੀ ਤਿਆਰੀ ਕਰ। ਹਾਂ ਠੀਕ ਆ, ਠੀਕ, ਓਕੇ ਓਕੇ।
ਚਲੋ ਚਲੋ ਠੀਕ ਆ ਫਿਰ। ਹਾਂ ਓਕੇ। ਹਾਏ ਹੁਣ ਕੀ ਕਰਾਂ, ਇਹਨਾਂ ਡੰਗਰਾਂ ਜੀਆਂ ਨੇ ਵੇਖ ਉਸੇ ਵੇਲੇ ਉਹਦੇ ਵੀ ਕੰਨ ਭਰ ਦਿੱਤੇ ਆ। ਇਹਨਾਂ 'ਚ ਵੀ ਨਹੀਂ ਕਿਤੇ ਮਾਸਾ ਜਿੰਨੀ ਸੋਚ ਨਹੀਂ ਗੀ ਵੀ ਆਊਗਾ ਤੇ ਘਰੋਂ ਕੱਢ ਦੂਗਾ ਤੇ ਹਾਏ ਮੁੰਡਾ ਮੇਰਾ ਰੁੱਲ ਜੂਗਾ ਤੇ ਮੈਂ ਕੀ ਕਰੂੰਗੀ। ਅੱਗੇ ਵੀ ਇਦਾਂ ਹੀ ਇਹਨਾਂ ਨੇ ਕੀਤੀ, ਬਾਹਰ ਗਿਆ ਤਾਂ ਨਹੀਂ ਕਿਤੇ ਫੋਨ ਕਰਦਾ ਰਿਹਾ, ਮਹਾਂ ਕਿਤੇ ਲੱਗਾ ਹੀ ਫੋਨ ਕਰਨ। ਇਹ ਮਰਜੇ ਨਹੀਂ ਕਵਰ ਨਖੱਤੀ, ਰੱਬ ਕਰਕੇ ਇਹਨੇ ਨਖੱਤੀ ਨੇ ਫੇਰ ਉਹਦੇ ਕੰਨ ਭਰਤੇ ਹੋਣੇ ਆ।
ਆ ਗਿਆ ਈ ਵਿਚਾਰਾ ਖੱਜਲ ਖਰਾਬ ਹੋ ਕੇ। ਕਿੱਡੀ ਚੰਗੇ ਭਲੇ ਵੱਸਦੇ ਰਸਦੇ ਹਾਂ, ਆ ਵੱਖਰੀ ਖੱਜਲ ਖਰਾਬੀ ਪਾਤੀ ਆ ਇਹ ਬੁੱਢੀ ਨੇ। ਆ ਗਏ ਈ ਓ?
ਹਾਂ, ਆ ਗਿਆ ਵਾਂ।
ਕੀ ਆਖਿਆ ਉਹਨਾਂ ਨੇ?
ਟੱਕਰਿਆ ਸਰਪੰਚ, ਆਂਦਾ ਸੀ ਕੋਈ ਨਹੀਂ ਮੈਂ ਆ ਜਾਊਂਗਾ, ਤੁਸੀਂ ਚਲੋ।
ਮੈਂ ਤੁਹਾਨੂੰ ਇੱਕ ਗੱਲ ਹੋਰ ਲੱਗੀ ਦੱਸਣ ਵੀ ਮੇਜਰ ਸੋਂ ਦਾ ਫੋਨ ਆਇਆ ਸੀਗਾ ਤੇ ਉਹ ਆਂਦਾ ਸੀਗਾ ਵੀ ਐਤਾ ਕਿੱਤਾ ਘਰ ਤੇ ਤੁਸੀਂ ਪੈਸੇ ਇਕੱਠੇ ਕਰੀ ਜਾਂਦੇ ਹੋ, ਕੋਈ ਪੈਸਾ ਨੀ ਗਾ ਦੇਣਾ ਤੇ ਨਾ ਕੋਈ ਆਂਦਾ ਵੀ ਜਦੋਂ ਡੈਡੀ ਦੇ ਨਾਂ ਘਰ ਵਾ, ਜਦੋਂ ਉਹਨੇ ਵੇਚਿਆ ਨੀ, ਕੋਈ ਪੈਸਾ ਨੀ ਲਿਆ ਤੇ ਐਤਾ ਕਿੱਤਾ ਰਾਜ ਨੇ ਦੇ ਦਿੱਤਾ ਵਾ, ਕੋਈ ਓਤਾ ਹੀ ਨਾ ਕਬਜ਼ਾ ਕਰਦਾ ਹੋਏ, ਨਹੀਂ ਦੇਣਾ ਪੈਸਾ।
ਹਾਂ, ਜਿਹੜੀਆਂ ਗੱਲਾਂ ਮੇਜਰ ਨੇ ਕੀਤੀਆਂ ਨਾ, ਇਹ ਗੱਲਾਂ ਮੇਰੇ ਨਾਲ ਸਰਪੰਚ ਨੇ ਵੀ ਕੀਤੀਆਂ ਵਾ। ਆਂਦੇ ਵੀ ਜਦੋਂ ਤੁਸੀਂ ਤੁਹਾਡੇ ਨਾਂ ਵਾ, ਤੁਸੀਂ ਕੋਈ ਰਜਿਸਟਰੀ ਨਹੀਂ ਕੀਤੀ, ਤੁਸੀਂ ਕੋਈ ਪੈਸਾ ਨਹੀਂ ਲਿਆ, ਤੇ ਤੁਸੀਂ ਕਾਹਦੇ ਵਾਸਤੇ ਆ ਦੌੜੇ ਫਿਰਨ ਡਏ ਤੇ ਪੈਸੇ ਇਕੱਠੇ ਕਰਦੇ ਫਿਰਨ ਡਏ ਆ? ਜਾਣ ਬੁੱਝ ਕੇ ਉੱਜੜਨਾ ਵਾ, ਤੁਸੀਂ ਪੁਲਿਸ ਰਿਪੋਰਟ ਕਰੋ।
ਇਹੋ ਤੇ ਮੈਂ ਆਖਣ ਡਈ ਹਾਂ, ਉਹ ਵੀ ਇਹੋ ਆਖੀ ਜਾਂਦਾ ਵੀ ਪੁਲਿਸ ਰਿਪੋਰਟ ਕਰੋ, ਤੇ ਮੈਂ ਆਨੀ ਆ ਵੀ ਜੇ ਰਾਜ ਨੂੰ ਨਾ ਮੰਨੀ ਤੇ ਕੀ ਕਰਾਂਗੇ ਅਸੀਂ? ਉਹ ਤੇ ਆਂਦਾ ਵਾ ਵੀ ਮੈਂ ਰਾਜ ਨੂੰ ਨਾ ਫੋਨ ਕਰਕੇ ਤੇ ਮੈਂ ਸਾਰੀ ਗੱਲ ਉਹਦੇ ਨਾਲ ਕਰਦਾ ਵਾਂ ਤੇ ਉਹਨੂੰ ਮੈਂ ਪੁੱਛਦਾ ਵਾਂ ਵੀ ਤੂੰ ਕਿੱਦਾਂ ਘਰ ਵੇਚ ਦਿੱਤਾ ਜਦੋਂ ਡੈਡੀ ਦੇ ਨਾਂ ਘਰ ਵਾ ਤੇ।
ਸਰਪੰਚ ਨੇ ਆਖਿਆ ਸੀ ਕੋਈ ਗੱਲ ਨਹੀਂ, ਜੇ ਲੱਖ ਦੋ ਲੱਖ ਲੱਗ ਕੇ ਕੰਮ ਨਿਬੜ ਜੂਗਾ ਤੇ ਬਾਕੀ ਤੇ ਬਚ ਜਾਓਗੇ।
ਉਹ
ਓਦਾਂ ਡੈਡੀ ਖੱਜਲ ਖਰਾਬੀ ਬੜੀ ਆ, ਜੇ ਵੀ ਪੁਲਿਸ ਰਿਪੋਰਟ ਕੀਤੀ ਤੇ ਮੰਮੀ ਉੱਥੇ ਵੀ ਕੇਸ ਕਰਤਾ ਤੇ ਕੇਸ ਕੀਤਾ ਕਿੰਨਾ ਚਿਰ ਚੱਲਣਾ ਵਾ, ਤੇ ਬਾਕੀ ਪੁਲਿਸ ਵਾਲਿਆਂ ਨੂੰ ਵੀ ਕੁਛ ਦੇਣਾ ਹੀ ਪੈਣਾ ਵਾ, ਉਹਨਾਂ ਨੇ ਕਿਹੜਾ ਵੀ ਓਦਾਂ ਹੀ ਸਾਡਾ ਕੇਸ ਦਰਜ ਕਰ ਲੈਣਾ ਵਾ।
ਪੁੱਤ ਉਹ ਉਹਦੇ ਵਿੱਚ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਨਹੀਂ ਹੁੰਦੇ ਵੀ ਜਿਹੜੇ ਖਾਣ ਵਾਲੇ ਹੁੰਦੇ, ਵਿੱਚ ਸ਼ਰੀਫ ਆਦਮੀ ਵੀ ਹੁੰਦੇ ਆ। ਖਰੇ ਸਾਨੂੰ ਕੋਈ ਰਾਏ ਪਾ ਹੀ ਦੇਣ।
ਰਹਿਮ ਤਰਸ ਵੀ ਪੁੱਤ ਕਰਦੇ ਆ, ਐਤਾਂ ਨੀ ਉਹ ਡਿਊਟੀਆਂ ਕਰਨ ਡਏ ਵੀ ਉਹ ਕਿਸੇ ਦਾ ਗਲ ਘੁੱਟਦੇ ਆ। ਉਹ ਵਧੀਆ ਹੀ ਗੱਲ ਕਰਨਗੇ, ਵਧੀਆ ਹੀ ਰਾਏ ਪਾਉਣਗੇ। ਤੇ ਸਾਨੂੰ ਮੇਜਰ ਸੋਨੇ ਵੀ ਹੁਣ ਕਹਿ ਦਿੱਤਾ ਵਾ ਨਾ, ਤੇ ਥੋੜਾ ਜਿਹਾ ਹੌਸਲਾ ਹੋ ਗਿਆ ਵਾ ਤੇ ਚੱਲ ਵੇਖੀ ਜਾਊਗੀ, ਖਰਿਆ ਨਾ ਹੀ ਅਜੇ ਆਉਣ। ਤੇ ਅਸੀਂ ਨਾ ਟਰੈਕਟਰ ਵੀ ਜਿਹੜਾ ਉਹ ਆਂਦਾ ਤੁਸੀਂ ਗਹਿਣੇ ਕਿਉਂ ਕੀਤਾ, ਮਰ ਕੇ ਆਂਦਾ ਟਰੈਕਟਰ ਲਿਆ ਸੀ, ਕਿਤੇ ਸੌਖਾ ਲਿਆ ਸੀਗਾ? ਤੇ ਤੁਸੀਂ ਛੇਤੀ ਨਾ ਮੈਨੂੰ ਤੁਹਾਡਾ ਪੁੱਛਣਾ ਨਹੀਂ ਸੀਗਾ ਬਣਦਾ। ਉਹ ਸਗੋਂ ਮੈਨੂੰ ਗੁੱਸੇ ਹੋਣ ਡਿਆ ਸੀਗਾ ਵੀ ਤੁਸੀਂ ਕਿਉਂ ਆਹ ਕੰਮ ਕੀਤਾ ਵਾ, ਸਾਰਾ ਟੂੰਬ ਛੱਲਾ ਵੀ ਤੁਸੀਂ ਮੇਰੇ ਪੁੱਛੇ ਤੋਂ ਬਗੈਰ ਹੀ ਆਂਦਾ ਕਰਦੇ ਫਿਰਨ ਡਏ ਹੋ, ਏਦਾਂ ਥੋੜਾ ਕਰੀਦਾ ਹੁੰਦਾ ਵਾ।
ਅਸੀਂ ਤੇ ਡਰਦੇ ਹੀ ਸਭ ਕੁਝ ਕਰਨ ਲੱਗ ਪਏ ਹਾਂ ਵੀ ਕੀ ਕਰੀਏ ਹੁਣ, ਘਰ ਵੀ ਜਾਂਦਾ ਰਿਹਾ ਤੇ ਅਸੀਂ ਵੀ ਮੈਂ ਆਪਣਾ ਵੀ ਕਿਹੜੇ ਕੰਮ 'ਚ ਪੈ ਗਏ ਆ, ਪੁੱਠਿਆਂ ਰਾਵਾਂ 'ਚ।
ਤੇ ਓਦਾਂ ਤੁਸੀਂ ਸਰਪੰਚ ਨੂੰ ਦੱਸਿਆ ਤੇ ਨਹੀਂ ਵੀ ਸਾਡੀ ਨਹੁੰ ਨੇ ਹੀ ਵੇਚਿਆ ਵਾ?
ਨਹੀਂ, ਮੈਂ ਨਹੀਂ ਹੋਰ ਨਾ ਇਹ ਗੱਲ ਕੀਤੀ। ਉਹਨੇ ਸਗੋਂ ਮੈਨੂੰ ਆਖਿਆ ਵੀ ਤੁਸੀਂ ਜਦੋਂ ਤੁਹਾਡੇ ਸਭ ਕੋ ਨਾ ਤੇ ਤੁਸੀਂ ਐਵੇਂ ਦੌੜੇ ਫਿਰਨ ਡਏ ਆ, ਕੁਛ ਨਹੀਂ ਹੁੰਦਾ। ਸਰਪੰਚ ਕਹਿੰਦਾ ਮੈਂ ਤੁਹਾਡੇ ਨਾਲ ਆ।
ਆਹ ਤੇ ਦੱਸੇ ਵੀ ਕਿਸੇ ਨੂੰ ਕੀ ਵੀ ਹਨਾ ਆਖਣਾ ਵਾ, ਇਹਨਾਂ ਦੇ ਘਰ ਦੇ ਵਿੱਚ ਹੀ ਇੰਨਾ ਕੁ ਹੋਣ ਡਿਆ ਵਾ।
ਦੱਸਿਆ ਹੀ ਨਹੀਂ ਜਾਂਦਾ ਪੁੱਤ, ਸਿਆਣਿਆਂ ਐਵੇਂ ਨਹੀਂ ਆਖਿਆ ਕਿ ਆਪ- ਢਿ- ਆਪਣਾ ਝੱਗਾ ਚੁੱਕੋ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਵਾ, ਤੇ ਕਿੱਦਾਂ ਅਗਲੇ ਨੂੰ ਦੱਸਣਾ ਵਾ।
ਓਦਾਂ ਕਵਲ ਪੁੱਤ, ਮੇਜਰ ਹੋਣ ਦੀ ਗੱਲ ਠੀਕ ਵਾ, ਉਹਨੇ ਠੀਕ ਹੀ ਆਖਿਆ, ਜੇ ਇਹ ਕੰਮ ਕਰ ਲਈਏ ਤੇ ਚੰਗੇ ਰਹਾਂਗੇ। ਸਰਪੰਚ ਵੀ ਇਹੋ ਰਾਇ ਦੇਣ ਡਿਆ ਸੀ ਤੇ ਕੋਈ ਗੱਲ ਨਹੀਂ, ਜੇ ਉਹ ਸਾਡੇ ਲੱਗਣਗੇ ਤੇ ਉਹਨਾਂ ਦੇ ਕਿਹੜੇ ਲੱਗਣੇ ਨਹੀਂ। ਕੀ ਕਹਿੰਦੇ ਹੁੰਦੇ ਆ, ਭੱਜਿਆ ਵਾਹਣ ਇੱਕੋ ਜਿਹਾ ਹੁੰਦਾ ਵਾ।
ਚੱਲ ਲੱਗਣ ਲਗਾਉਣ ਦੀ ਗੱਲ ਨਹੀਂ ਆ, ਮੈਨੂੰ ਤੇ ਇਹ ਵਾ ਨਾ ਵੀ ਉਲਟਾ ਕਿਤੇ ਅਸੀਂ ਨਾ ਫਸ ਜਾਈਏ ਵੀ, ਇਹ ਨਾ ਹੋਵੇ ਹਰਜਾਨਾ ਸਾਨੂੰ ਵਾਧੂ ਭਰਨਾ ਪਵੇ ਫਿਰ।
ਹਾਏ ਹਾਏ, ਅਸੀਂ ਕਿੱਦਾਂ ਫਸ ਜਾਂਗੇ? ਅਸੀਂ ਕਿਤੇ ਕੋਈ ਸਾਈਨ ਨਹੀਂ ਕੀਤੇ, ਕੋਈ ਗੂਠੇ ਨਹੀਂ ਲੱਗੇ ਤੇ ਆਂਦੀ ਉਲਟ ਫਸ ਜਾਂਗੇ।
ਮੰਮੀ ਜੇ ਉਹਨਾਂ ਦੇ ਨਾਂ ਥਾਂ ਹੋਇਆ ਤੇ ਫੇਰ ਤੇ ਫਸਣ ਵਾਲਾ ਕੰਮ ਹੀ ਹੋਣਾ ਵਾ, ਫੇਰ ਥੋੜਾ ਅਸੀਂ ਕੋ ਕਰ ਸਕਦੇ ਆ।
ਪੁੱਤ ਅਸੀਂ ਨਹੀਂ ਫਸਣਾ, ਫਸਣਗੇ ਉਹ ਹੀ ਜਿੰਨਾ ਝੂਠੇ ਕਾਗਜ਼ ਬਣਾ ਲਏ ਤੇ ਝੂਠਾ ਸਭ ਕੁਝ ਕਰ ਲਿਆ ਵਾ।
ਵੀ ਤੈਨੂੰ ਪਤਾ ਵਾ ਵੀ ਨਕਲੀ ਕਾਗਜ਼ ਬਣਾ ਲਿਆ, ਤੂੰ ਆਪਣਾ ਹੀ ਹਿਸਾਬ ਕਿਤਾਬ ਲਾਉਂਦੀ ਰਿਹਾ ਕਰ। ਡੈਡੀ ਪਤਾ ਨੀ ਮੰਮੀ ਕਿੱਧਰ ਦੀ ਗੱਲ ਤੇ ਕਹਿਣੋਂ ਲੈ ਜਾਂਦੀ ਆ।
ਮੈਂ ਤੇ ਨਹੀਂ, ਤੈਨੂੰ ਨਹੀਂ ਕੋਈ ਸਮਝ ਲੱਗਦੀ, ਪੜ੍ਹੀ ਲਿਖੀ ਹੁੰਦੀ ਤੇ ਸਮਝ ਹੁੰਦੀ, ਅਨਪੜ੍ਹ ਜੀ ਹੈਗੀ ਆ ਤੇ ਐਵੇਂ ਆਪਣੇ ਕੈਫੇ ਲਾਉਂਦੀ ਰਹਿੰਦੀ ਆ। ਉਹ
ਪੜਾਉਣਾ ਕਿੰਨੇ ਸੀ ਉਦੋਂ ਤੇ ਕਿਤੇ ਮੈਨੂੰ ਸਕੂਲੇ ਘਲਾਇਆ ਨੀ ਤੇ ਹੁਣ ਮੈਨੂੰ ਮਿਹਣੇ ਮਾਰਦੇ ਵੀ ਪੜ੍ਹੀ ਨੀ ਆ।
ਮੈਂ ਨੀ ਘਲਾਇਆ ਸਕੂਲੇ, ਉਦੋਂ ਤੇ ਭਰਾ ਤੇਰੇ ਨੇ ਨੀ ਘਲਾਇਆ, ਆਂਦਾ ਸੀ ਨਹੀਂ ਪੜਾਉਣੀ, ਏਦਾਂ ਹੀ ਚ- ਠੀਕ ਵਾ। ਜਾ ਜਾ ਕੇ ਤੇ ਲਿਆ ਚਾਹ ਘੁੱਟ। ਹੋਰ ਆਣ ਕੇ ਤੇ ਬਹਿ ਜਾਂਦੀ ਪੈਂਦ ਵੱਲ ਚੜ ਕੇ ਗੱਲਾਂ ਸੁਣਨੀ। ਵੇਖਿਆ, ਚਾਰ ਦਿਨ ਆਈ ਆ ਤੇ ਵੱਖਰੀ ਟੈਨਸ਼ਨ ਲਾ ਕੇ ਤੇ ਬਹਿ ਜਾਂਦੀ ਆ। ਜੇ ਬਿਮਾਰ ਹੋ ਗਈ ਤੇ ਇਹਦਾ ਕਿੰਨੇ ਇਲਾਜ ਕਰਾਉਣਾ ਹੁਣ?
ਸਾਨੂੰ ਤੇ ਟੈਨਸ਼ਨ ਵੱਖਰੀ ਜਿਹੜੀ ਲੱਗੀ ਲੱਗੀ ਆ, ਇਹਨ ਮੈਨੂੰ ਮੈਂ ਤਾਂ ਵੀ ਮੰਜੇ ਤੇ ਪੈ ਜਾਣਾ ਵਾ।
ਪੈ ਜੂ ਤੇ ਮੇਰੇ ਕੋਲ ਤਾਂ ਨੀ ਕਿਤੇ ਖੜੀ ਜਾਂਦੀ, ਲੈ ਜਿਓ ਜਿੱਥੇ ਖੜਨੀ ਆ।
ਏਦਾਂ ਕਰਦੀ ਆ, ਵੀਰ ਆਪਣੇ ਨੂੰ ਨਾ ਫੋਨ ਲਾਉਣੀ ਆ ਵੀ ਭਾਬੀ ਆਈ ਆ ਤੇ ਮੈਨੂੰ ਲੈ ਜੇ ਨਾਲ, ਚਾਰ ਦਿਨ ਮੈਂ ਉੱਥੇ ਫਿਰ ਤੁਰ ਆਉਂਗੀ ਤੇ ਇੱਥੇ ਠੰਡ ਢੰਡੋਲਾ ਹੋ ਜਾਊਗਾ ਤੇ ਫੇਰ ਆ ਜਾਊਂਗੀ, ਤੇ ਜਸਨ ਦੇ ਡੈਡੀ ਨੇ ਵੀ ਆ ਜਾਣਾ, ਇਹ ਨਾ ਹੋਵੇ ਖਲਾਰਾ ਜ਼ਿਆਦਾ ਪੈ ਜੇ। ਸਿਆਣੇ ਆਂਦੇ ਹੁੰਦੇ ਆ, ਸੱਪ ਵੀ ਮਰ ਜੇ ਤੇ ਸੋਟਾ ਵੀ ਰਹਿ ਜੇ। ਤੇ ਚਾਰ ਦਿਨ ਫਿਰ ਤੁਰ ਆਉਂਦੀ ਆ ਤੇ ਵੀਰ ਆਪਣੇ ਨੂੰ ਮੈਂ ਲਾਉਣੀ ਫੋਨ ਹੁਣ। ਹੈ- ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ, ਵਧੀਆ ਵਧੀਆ। ਹੋਰ ਕੀ ਕਰਨ ਡੇ, ਕਿੱਦਾਂ ਯਾਦ ਕੀਤਾ ਅੱਜ?
ਯਾਦ ਏਦਾਂ ਹੀ ਕੀਤਾ ਵੀਰ, ਸੱਸ ਮੇਰੀ ਤੈਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ, ਤੂੰ ਵੀ ਇੱਥੋਂ ਹੀ ਗਿਆ ਸੀ, ਉਹ ਨਾ ਵੀ ਮੇਰੇ ਨਾਲ ਲੜਦੀ ਜੀ ਰਹਿੰਦੀ ਆ, ਤੇ ਭਾਬੀ ਆਈ ਆ ਤੇ ਭਾਬੀ ਨੂੰ ਕਹਿ ਮੈਨੂੰ ਚਾਰ ਕੁ ਦਿਨ ਲੈ ਜਾ, ਮੈਂ ਉੱਥੇ ਫਿਰ ਤੁਰ ਆਉਂਗੀ, ਤੇ ਆਪੇ ਜਦੋਂ ਬੋਲਣੋਂ ਬਾਲਣੋਂ ਹਟ ਜੂਗੀ ਉਦੋਂ ਮੈਂ ਆ ਜਾਊਂਗੀ।
ਹਾਂਜੀ, ਨਹੀਂ ਵੀ ਇਹ ਤੇ ਗੱਲ ਹੁਣ ਠੀਕ ਨਹੀਂ ਹੈਗੀ, ਕਿਉਂਕਿ ਅਸੀਂ ਤੇ ਤੈਨੂੰ ਹੈਗੀ ਤਾਂ ਭੈਣ ਹੀ ਆ ਤੇ ਪਰ ਇਹ ਵੀ ਤੈਨੂੰ ਭੈਣ ਅਸੀਂ ਸਮਝਿਆ ਹੈਗਾ ਵੀ ਬਹੁਤ ਸਿਆਣੀ ਤੇ ਬਹੁਤ ਚੰਗੀ ਆ, ਤੇ ਪਰ ਤੂੰ ਤੇ ਸਾਨੂੰ ਕਿਤੇ ਨੱਕ ਦੇਣ ਜੋਗਾ ਨਹੀਂ ਛੱਡਿਆ ਕਿਤੇ ਪਿੰਡ ਦੇ ਵਿੱਚ।
ਹਾਂਜੀ। ਕੀ ਹੋ ਗਿਆ?
ਇਸੇ ਤਰ੍ਹਾਂ ਜੇ ਚਾਰ ਵੇਲੇ ਸਾਡੀ ਇੰਨੀ ਬੇਇੱਜ਼ਤੀ ਕਰਾਈ ਵੀ ਅਸੀਂ ਹੁਣ ਕਿਹੜੇ ਮੂੰਹ ਨਾਲ ਆਖੀਏ।
ਨਹੀਂ ਵੀਰ ਜੀ, ਹਾਂ ਕਿੱਦਾਂ ਦੀ ਗੱਲ ਹੋਈ ਵੀ ਨੱਕ ਦੇਣ ਜੋਗਾ ਛੱਡਿਆ? ਮੈਂ ਕੀ ਇੱਥੇ ਬੰਦਾ ਮਾਰਤਾ ਵਾ? ਕੋਈ ਗੱਲ ਤੇ ਕੋਈ ਵੀ ਨੀ ਗੀ ਹੋਈ।
ਉਹ ਨਹੀਂ, ਇੱਥੇ ਐਡਾ ਵੱਡਾ ਘਰ ਦੇ ਵਿੱਚ ਕਲੇਸ਼ ਰਿਹਾ, ਐਡਾ ਪਾ ਕੇ ਰੱਖਿਆ ਤੁਸੀਂ ਗੱਦੀ ਗੇਟ ਤੇ, ਕੁਝ ਕਿਸੇ ਨੂੰ ਸਮਝ ਨਹੀਂ ਆਉਂਦਾ। ਪੁਲਿਸ ਤੱਕ ਅਸੀਂ ਪਹੁੰਚੇ ਤੇਰੇ ਤੇਰੀ ਖਾਤਰ ਵੀ।
ਹੂੰ।
ਸਾਨੂੰ ਕੀ ਪਤਾ ਵੀ ਅਸੀਂ ਤਾਂ ਸਮਝਿਆ ਵੀ ਬਹੁਤ ਚੰਗੀ ਸਾਡੀ ਭੈਣ ਆ, ਪਰ ਤੂੰ ਤੇ ਸਾਨੂੰ ਬਹੁਤ ਹਾਲਤ ਖਰਾਬ ਕੀਤੀ ਕਿ ਭੈਣ ਭਰਾ ਦੇ ਚੌਂ 'ਚ ਬਹਿ ਵੀ ਨਹੀਂ ਸਕਦੇ ਅਸੀਂ ਤੇ।
ਹਾਂ, ਕਿੱਦਾਂ ਦੀ ਗੱਲ ਹੋਈ? ਮੇਰਾ ਉੱਥੇ ਕੋਈ ਅਧਿਕਾਰ ਨਹੀਂ ਹੈਗਾ? ਮੈਂ ਜਾ ਨਹੀਂ ਸਕਦੀ ਆਪਣੇ ਪੇਕੇ? ਮਾਂ ਮੇਰੀ ਉੱਥੇ ਆ। ਅਕਸਰ ਭਰਾ ਜਿਹੜਾ ਹੁੰਦਾ ਵਾ, ਭੈਣ ਇੱਕ ਚੀਜ਼ ਮੋਢੇ ਹੁੰਦਾ ਵਾ ਵੀ ਸਾਥ ਦਿੰਦੇ ਹੁੰਦੇ ਭੈਣ ਭਰਾ ਦਾ। ਤੇ ਤੂੰ ਤੇ ਉਹਦੇ ਮਗਰ ਲੱਗ ਕੇ ਭਰਜਾਈ ਦੇ, ਤੂੰ ਤੇ ਮੈਨੂੰ ਹੀ ਮਿਹਣੇ ਲੱਗ ਪਿਆ ਮਾਰਨ।
ਨਹੀਂ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇੱਕ ਭੈਣ ਭਰਾ ਜੇ ਤੇ ਮਿਲੇ ਭੈਣ ਭਰਾ ਕੋ ਫਿਰ ਤੇ ਠੀਕ ਆ।
ਹੂੰ।
ਪਰ ਹੁਣ ਇਹ ਇਹ ਤੇ ਇੰਨੇ ਵਧੀਆ ਮਾਸੀ ਮਾਸੜ ਇੰਨਾ ਵਧੀਆ ਤੈਨੂੰ ਘਰ ਲੱਭ ਕੇ ਦਿੱਤਾ, ਕਿੱਡੇ ਵਧੀਆ ਪਰਿਵਾਰ ਆ ਸਾਰਾ, ਤੇ ਪਰ ਤੁਸੀਂ ਉਹ ਸਿਆਣੇ ਬਿਆਣੇ ਦੀ ਨੀ ਕਿਸੇ ਦੀ ਮੰਨੀ, ਨਾਲ ਸਾਨੂੰ ਵੀ ਖਰਾਬ ਕੀਤਾ ਸਾਰਿਆਂ ਨੂੰ।
ਅੱਛਾ, ਤੁਸੀਂ ਉਹਨਾਂ ਦੀ ਬੋਲੀ ਬੋਲਦੇ ਜੇ, ਠੀਕ ਆ ਨਾ? ਚੱਲ ਠੀਕ ਆ, ਕੱਟ ਫੋਨ। ਮੈਂ ਨਹੀਂ ਆਉਂਦੀ ਤੁਹਾਡੇ, ਜਦੋਂ ਮਰ ਜੂੰਗੀ ਨਾ ਤਾਂ ਵੀ ਨਾ ਆਇਓ। ਵਿਹਲਾ ਨਾ ਹੋਵੇ ਤੇ ਜੋ ਪਾ ਘਰ ਦੀ ਨੇ ਸਿਖਾਲਤਾ ਹੋਣਾ ਵਾ, ਉਹਦੀ ਬੋਲੀ ਬੋਲੀ ਜਾਂਦਾ। ਹੁਣ ਭੈਣ ਏਦਾਂ ਦੀ ਆ ਤੇ ਹੁਣ ਭੈਣ ਏਦਾਂ ਦੀ। ਜਦੋਂ ਖੱਤੇ ਉਹ ਖਾਂਦੇ ਸੀ, ਉਦੋਂ ਭੈਣ ਤੁਹਾਨੂੰ ਚੰਗੀ ਲੱਗਦੀ ਸੀ। ਇਹਨਾਂ ਕਿੱਥੇ ਮੰਨਣੀ ਆ।